ਪੰਜਾਬੀ ਕਲਾ ਜਗਤ ਦੇ ਬਹੁਤ ਵੱਡੇ ਸਿਤਾਰੇ, ਜਿਨ੍ਹਾਂ ਨੂੰ ਸੁਣ ਸੁਣ ਕੇ ਸਾਡੇ ਅੰਦਰ ਵੀ ਜਿਹੜੀਆਂ ਛੋਟੀਆਂ-ਮੋਟੀਆਂ ਚਿੰਗਾੜੀਆਂ ਸੀ, ਉਹ ਭਾਂਬੜ ਬਣੀਆਂ, ਜਿਨ੍ਹਾਂ ਨੂੰ ਸੁਣ ਸੁਣ ਕੇ ਅਸੀਂ ਵੀ ਕੋਸ਼ਿਸ਼ ਕੀਤੀ ਕਿ ਅਸੀਂ ਵੀ ਕੁਝ ਕਰਾਂਗੇ, ਤੇ ਜਿਨ੍ਹਾਂ ਦੇ ਅਖਾੜੇ ਦੇਖਣ ਲਈ ਅਸੀਂ ਮਤਲਬ ਘੰਟਿਆਂ ਬੱਧੀ ਉਡੀਕ ਵੀ ਕੀਤੀ। ਤੇ ਹੰਸਰਾਜ ਹੰਸ ਸਾਹਿਬ, ਉਹਨਾਂ ਦੇ ਘਰੇ ਇੱਕ ਬਹੁਤ ਅਚਾਨਕ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਉਹਨਾਂ ਦੀ ਪਤਨੀ ਦੇ ਰੂਪ 'ਚ ਜਾਂ ਨਵਰਾਜ ਤੇ ਯੁਵਰਾਜ ਦੀ ਮਾਂ ਦੇ ਰੂਪ 'ਚ ਕਹਿ ਲਓ ਤਾਂ ਹੋਇਆ। ਤਾਂ ਅੱਜ ਅਸੀਂ ਪਰਿਵਾਰ ਨਾਲ, ਮੈਂ ਪਰਿਵਾਰ ਸਮੇਤ ਦੁੱਖ ਪ੍ਰਗਟ ਕਰਨ ਆਇਆ। ਰਾਜਨੀਤੀ 'ਚ ਵੀ ਇਕੱਠੇ ਰਹੇ ਹਾਂ, ਵਿਚਾਰਧਾਰਾ ਚਲੋ ਅਲੱਗ ਹੋ ਸਕਦੀ ਹੈ, ਪਰ ਪਾਰਲੀਮੈਂਟ 'ਚ ਵੀ ਇਕੱਠੇ ਰਹੇ ਕੰਮ ਕੀਤਾ, ਸਟੇਜਾਂ ਤੇ ਵੀ ਇਕੱਠੇ ਕੰਮ ਕੀਤਾ। ਤੇ ਮੈਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਨ ਆਇਆ ਅੱਜ, ਕੀਤੀ ਵੀ ਹੈ, ਕਿ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਹੰਸ ਰਾਜ ਭਾਜੀ ਨੇ ਬਹੁਤ ਸਾਰੇ ਕਲਾਕਾਰਾਂ ਨੂੰ ਇਹ ਸਿਖਾਇਆ ਅਸਲ ਦੇ ਵਿੱਚ ਪ੍ਰੈਕਟੀਕਲੀ ਕਿ ਇਹ ਜਿਹੜਾ ਕਲਾਕਾਰ ਹੈ, ਜੇ ਆਪਣੇ ਪਰਿਵਾਰ ਦੇ ਨਾਲ ਨਹੀਂ, ਆਪਣੇ ਪਰਿਵਾਰ ਦੀ ਰਿਸਪੈਕਟ ਨਹੀਂ ਕਰਦਾ, ਪਰਿਵਾਰ ਨੂੰ ਨਾਲ ਲੈ ਕੇ ਜੇ ਨਹੀਂ ਚੱਲਦਾ, ਤਾਂ ਉਹਦੀਆਂ ਕਾਮਯਾਬੀਆਂ ਕਿਸੇ ਕੰਮ ਦੀਆਂ ਨਹੀਂ। ਉਹਨਾਂ ਨੇ ਬਹੁਤ, ਮੈਂ ਸਮਝਦਾ ਕਿ ਸਾਡੀ ਲਾਈਨ ਦੇ ਬਹੁਤ ਸਾਰੇ ਕਲਾਕਾਰਾਂ ਨੂੰ ਜ਼ਿੰਦਗੀ ਦੇ ਵਿੱਚ ਪ੍ਰੈਕਟੀਕਲੀ ਇਹ ਚੀਜ਼ ਸਮਝਾਈ ਹੈ। ਅਸੀਂ ਤਾਂ ਬਹੁਤ ਲੰਬੇ ਸਮੇਂ ਤੋਂ ਇਸ ਪਰਿਵਾਰ ਦੇ ਨਾਲ ਜੁੜੇ ਹੋਏ ਹਾਂ ਤੇ ਮੈਂ ਬਹੁਤ ਵਾਰ ਉਹਨਾਂ ਨੂੰ ਮਿਲਿਆ, ਬਹੁਤ ਵਾਰ ਉਹਨਾਂ ਕੋਲੋਂ ਪਿਆਰ ਆਸ਼ੀਰਵਾਦ ਮਿਲਿਆ। ਜਦੋਂ ਵੀ ਘਰ ਜਾਣਾ, ਉਹਨਾਂ ਤੋਂ ਹਮੇਸ਼ਾ ਹੀ ਉਹਨਾਂ ਕੋਲੋਂ ਪਿਆਰ ਆਸ਼ੀਰਵਾਦ ਮਿਲਦਾ ਰਿਹਾ ਜੀ।
ਸੰਸਾਰ ਦੇ ਵਿੱਚ ਇੱਕੋ ਹੀ ਤੇ ਨਾਂ ਹੈ ਜਿਹਨੂੰ ਮਾਂ ਕਹਿੰਦੇ ਆ, ਰੱਬ ਦੂਸਰਾ ਰੱਬ ਜਿਸ ਨੂੰ ਕਹਿੰਦੇ ਆ। ਨਵਰਾਜ ਨੂੰ, ਯੁਵਰਾਜ ਨੂੰ ਬਹੁਤ ਵੱਡਾ ਘਾਟਾ ਪਿਆ ਹੈ ਤੇ ਹੰਸ ਭਾਜੀ ਦੇ ਪਰਿਵਾਰ ਦੇ ਵਿੱਚ ਬਹੁਤ ਵੱਡੇ ਦੁਖਦਾਈ ਘਟਨਾ ਇਹ ਹੋਈ ਹੈ। ਬਹੁਤ ਦੁੱਖ ਹੋਇਆ। ਸਾਰੀ ਇੰਡਸਟਰੀ ਇਸ ਵੇਲੇ ਬੜੀ ਸੋਗਮਈ ਹੈ। ਮਾਲਕ ਉਹਨਾਂ ਨੂੰ, ਸਾਡੀ ਮਾਂ ਨੂੰ ਬਹਿਸ਼ਤ ਨਸੀਬ ਕਰੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ।
ਵੈਸੇ ਤੇ ਹਰ ਜੀ ਜਿਹੜਾ ਬਹੁਮੁੱਲਾ ਹੁੰਦਾ, ਘਰਾਂ 'ਚ ਜੀਅ ਜਿਹੜੇ ਨੇ ਉਹ ਬੜੇ ਮਹਿੰਗੇ ਹੁੰਦੇ ਨੇ, ਹਰ ਘਰ ਦੇ ਜੀਅ ਦਾ ਆਪਣਾ, ਪਰ ਘਰ ਦੀ ਮਾਂ ਜਿਹੜੀ ਉਹ ਤੇ ਘਰ ਦਾ ਧੁਰਾ ਹੁੰਦੀ ਹੈ ਔਰ ਕਿਸੇ ਵੀ ਘਰ 'ਚੋਂ ਕਿਸੇ ਮਾਂ ਦਾ ਜਾਣਾ ਜਿਹੜਾ ਹੈ ਉਹ ਬੜਾ ਦੁੱਖ ਦਾ ਕਾਰਨ ਹੈ। ਔਰ ਉਹਨਾਂ ਦੇ ਬੱਚਿਆਂ ਦੀ ਕਿੰਨੀ ਲਿਆਕਤ ਹੈ, ਕਿੰਨਾ ਅਦਬ ਹੈ, ਐਜੂਕੇਸ਼ਨ ਹੈ, ਭਾਜੀ ਦੀ ਕਾਮਯਾਬੀ ਹੈ। ਸੋ ਮੈਨੂੰ ਲੱਗਦਾ ਇਹਦੇ ਵਿੱਚ ਉਹਨਾਂ ਦਾ ਵੱਡਾ ਰੋਲ ਰਿਹਾ, ਉਹਨਾਂ ਦੇ ਉਹ ਪਰਦੇ ਦੇ ਸਾਹਮਣੇ ਆਏ।
ਬੀਬੀ ਰੇਸ਼ਮ ਕੌਰ ਜੀ ਸਾਨੂੰ ਸਾਰਿਆਂ ਨੂੰ ਵਿਛੋੜਾ ਦੇ ਕੇ ਉਸ ਪਰਮਾਤਮਾ ਦੀ ਗੋਦ 'ਚ ਜਾ ਸਮਾਏ ਨੇ।
ਅਸੀਂ ਅੱਜ ਸਾਰਾ ਪਰਿਵਾਰ ਉਹਨਾਂ ਦੇ ਨਿਮਿਤ ਰੱਖੇ ਅਖੰਡ ਪਾਠ ਸਾਹਿਬ ਦੇ ਭੋਗ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਆ, ਕਿਉਂਕਿ ਔਰਤ ਦੀ ਜ਼ਿੰਦਗੀ ਜਿਹੜੀ ਹੁੰਦੀ ਹੈ ਨਾ, ਬੜੀ ਸੰਘਰਸ਼ਮਈ ਜ਼ਿੰਦਗੀ ਹੁੰਦੀ ਹੈ। ਜਦੋਂ ਉਹ ਜੰਮਦੀ ਆ, ਉਹ ਕਿਸੇ ਦੀ ਧੀ, ਉਸ ਤੋਂ ਬਾਅਦ ਉਹ ਕਿਸੇ ਦੀ ਅਰਧਾਂਗਣੀ ਬਣਦੀ ਆ, ਤੇ ਸਭ ਤੋਂ ਵੱਡਾ ਰੋਲ ਜ਼ਿੰਦਗੀ ਦੇ ਵਿੱਚ ਔਰਤ ਉਦੋਂ ਨਿਭਾਉਂਦੀ ਆ ਜਦੋਂ ਉਹ ਮਾਂ ਬਣਦੀ ਆ। ਤੇ ਉਹਨਾਂ ਹੰਸਰਾਜ ਹੰਸ ਜੀ ਦੇ ਘਰ ਨੂੰ ਆ ਕੇ ਜਿੱਥੇ ਇੱਕ ਵਧੀਆ ਮਾਂ ਦਾ ਰੋਲ ਨਿਭਾਇਆ, ਵਧੀਆ ਪਤਨੀ ਦਾ ਰੋਲ ਨਿਭਾਇਆ, ਤੇ ਉਹਨਾਂ ਦੀ ਜਿਹੜੀ ਸਮਾਜ ਨੂੰ ਦੇਣ ਆ, ਉਹਨੂੰ ਕਦੀ ਵੀ ਭੁਲਾਇਆ ਨਹੀਂ ਜਾ ਸਕਦਾ। ਤੇ ਅਸੀਂ ਸਾਰੇ ਬੀਜੇਪੀ ਪਰਿਵਾਰ ਤੇ ਸਾਰੀ ਸਾਡੀ ਜਿਹੜੀ ਪਾਰਟੀ ਆ, ਉਹਨਾਂ ਦੇ ਨਾਲ ਖੜੀ ਆ, ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਆ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ।
ਮੈਂ ਸਮਝਦਾ ਜੀ ਕਿ ਬਹੁਤ ਵੱਡਾ ਸਾਡੇ ਸਭ ਦੇ ਲਈ ਸੰਤਾਪ ਦਾ ਵਿਸ਼ੇ ਹੈ ਕਿ ਸਾਡੇ ਪਿਆਰੇ ਭਰਾ ਹੰਸਰਾਜ ਹੰਸ ਜੀ, ਜਿਹੜੇ ਪਦਮ ਸ਼੍ਰੀ ਵੀ ਨੇ ਔਰ ਰਾਜ ਗਾਇਕ ਵੀ ਨੇ ਔਰ ਇੱਕ ਸ਼ਖਸੀਅਤ ਨੇ ਸਾਡੇ ਦੇਸ਼ ਦੀ, ਉਹਨਾਂ ਦੇ ਧਰਮ ਪਤਨੀ ਸ਼੍ਰੀ ਰੇਸ਼ਮ ਕੌਰ ਜੀ ਸਵਰਗ ਸਿਧਾਰ ਗਏ ਨੇ ਤੇ ਮੈਂ ਉਹਨਾਂ ਨੂੰ ਸ਼ਰਧਾਂਜਲੀ ਦੇਣਾ ਔਰ ਪਰਮਪਿਤਾ ਪਰਮੇਸ਼ਵਰ ਤੋਂ ਅਰਦਾਸ ਕਰਨਾ ਕਿ ਭੈਣ ਜੀ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਸਥਾਨ।
ਉਹਨਾਂ ਦਾ ਇਹ ਜਿਹੜਾ ਦੁੱਖ ਹੈ, ਇਹ ਤਾਂ ਪਰਮ ਪਿਤਾ ਪਰਮਾਤਮਾ ਦਾ ਓਟ ਆਸਰਾ ਹੀ ਹੈ ਜਿਹਦੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚੋਂ ਨਿਕਲਿਆ ਜਾ ਸਕਦਾ। ਸੋ ਪਰਮਾਤਮਾ ਦੇ ਚਰਨਾਂ 'ਚ ਮੈਂ ਅਰਦਾਸ ਕਰਦਾ ਕਿ ਭੈਣ ਜੀ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਔਰ Hans Raj Hans ਜੀ ਨੂੰ ਇਸ ਦੁੱਖ ਦੀ ਘੜੀ ਦੇ ਵਿੱਚੋਂ ਨਿਕਲਣ ਦੇ ਲਈ ਉਹਨਾਂ ਦੇ ਬੱਚਿਆਂ ਨੂੰ ਔਰ ਪੂਰੇ ਪਰਿਵਾਰ ਨੂੰ ਜਿਹੜਾ ਤਾਕਤ ਬਖਸ਼ਣ।